ਮੇਰੇ ਬਹੁਤ ਹੀ ਸਤਿਕਾਰਯੋਗ ਸਾਥੀਓ, ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ, ਜੈ ਵਾਲਮੀਕੀ, ਹਰ ਹਰ ਵਾਲਮੀਕੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਮੇਰੇ ਸਾਰੇ ਸਤਿਕਾਰਯੋਗ ਸਾਥੀਆਂ ਨੂੰ ਜਿੱਦਾਂ ਪਤਾ ਹੀ ਹੈਗਾ ਕਿ ਵੀ ਇੱਕ ਗੰਦੀ ਮਾਨਸਿਕਤਾ ਦਾ ਬੰਦਾ ਪੰਨੂ ਜੋ ਬਾਹਰਲੀ ਧਰਤੀ ਦੇ ਉੱਤੇ ਬੈਠ ਕੇ ਬਾਬਾ ਸਾਹਿਬ ਬਾਰੇ ਅਪਸ਼ਬਦ ਬੋਲ ਰਿਹਾ ਹੈਗਾ। ਸੋ ਅੱਜ ਸਾਡੀਆਂ ਸੰਗਰੂਰ ਦੀਆਂ ਜਥੇਬੰਦੀਆਂ ਇਕੱਠੀਆਂ ਹੋਈਆਂ ਨੇਗੀਆਂ ਤੇ ਸਾਰਾ ਭਾਈਚਾਰਾ ਸਾਡਾ ਇਕੱਠਾ ਹੋਇਆ ਹੈਗਾ, ਤੇ ਉਹਦੇ ਸੰਬੰਧ ਵਿੱਚ ਸੌ ਸੋਮਵਾਰ ਨੂੰ ਸੱਤ ਤਰੀਕ ਨੂੰ ਸਵੇਰੇ ਦਸ ਵਜੇ ਡਾਕਟਰ ਅੰਬੇਡਕਰ ਨਗਰ ਸੰਗਰੂਰ ਵਿਖੇ ਆਪਾਂ ਇੱਥੇ ਇਕੱਠੇ ਹੋਣਾ ਹੈ ਔਰ ਇੱਥੋਂ ਆਪਾਂ ਨੇ ਉਸ ਕੁੱਤੇ ਦਾ ਜਿਹੜਾ ਪੁਤਲਾ ਹੈਗਾ, ਉਹ ਪੁਤਲਾ ਵੀ ਆਪਾਂ ਲਿਜਾ ਕੇ ਬੱਸ ਸਟੈਂਡ ਦੇ ਸਾਹਮਣੇ ਬੱਤੀਆਂ ਦੇ ਵਿੱਚ ਫੂਕਾਂਗੇ। ਉਸ ਤੋਂ ਬਾਅਦ ਜਿਹੜਾ ਕਿ ਡੀਸੀ ਨੂੰ ਜੋ ਮੰਗ ਪੱਤਰ ਹੈ ਉਹ ਵੀ ਦੇਵਾਂਗੇ। ਸੋ ਸਾਡੇ ਨਾਲ ਸਾਰੀਆਂ ਜਥੇਬੰਦੀਆਂ ਇੱਥੇ ਆਈਆਂ ਨੇ ਤੇ ਸਾਡੇ ਨਾਲ ਹਰੀ ਸਿੰਘ ਜੀ ਸੁਨਾਮ ਤੋਂ ਆਏ ਨੇਗੇ, ਉਹਨਾਂ ਨੂੰ ਵੀ ਅਸੀਂ ਕਹਾਂਗੇ ਵੀ ਆਪਣਾ ਵਿਚਾਰ ਜ਼ਰੂਰ ਦੇਣ ਜੀ। ਆ ਨਾਲ ਇੱਕ ਲੱਭੇ ਨਾਲਾ।
ਜੈ ਭੀਮ, ਜੈ ਭਾਰਤ। ਸਾਥੀਓ, ਮੈਂ ਸਾਰੇ ਸਮਾਜ ਨੂੰ ਇਹ ਅਪੀਲ ਕਰਦਾ ਵੀ ਇਹ ਕਿਸੇ ਦਾ ਕੋਈ ਨਿੱਜੀ ਮਾਮਲਾ ਨਹੀਂ ਹੈ, ਇਹ ਸਮਾਜ ਦਾ ਮਾਮਲਾ। ਸਮਾਜ ਵੀ ਕੋਈ ਇਕੱਲਾ ਐਸਸੀ ਨਹੀਂ, ਐਸਸੀ, ਐਸਟੀ, ਓਬੀਸੀ, ਇਹ ਤਿੰਨਾਂ ਦਾ ਜਿਹੜੇ ਪਚਾਸੀ ਪਰਸੈਂਟ ਲੋਕ ਆ, ਉਹਨਾਂ ਦਾ ਮਾਮਲਾ ਗਾ। ਇਹ ਤੇ ਪ੍ਰਤੀਕਿਰਿਆ ਦੇਣੀ, ਜਵਾਬ ਦੇਣਾ ਬਣਦਾ ਗਾ। ਅਗਲੀ ਗੱਲ, ਮੈਂ ਭਗਵੰਤ ਮਾਨ ਜੀ ਨੂੰ ਇਹ ਗੱਲ ਕਹੂੰਗਾ, ਬੇਨਤੀ ਕਰੂੰਗਾ ਵੀ ਭਗਵੰਤ ਮਾਨ ਜੀ, ਇਸ ਗੱਲ ਤੇ ਬਿਲਕੁਲ ਗੌਰ ਕੀਤੀ ਜਾਵੇ। ਇਹ ਜਿਹੜਾ ਸਾਡਾ ਸਮਾਜ ਹੈ, ਇੱਕ ਬਰੂਦ ਦੀ ਤਰ੍ਹਾਂ ਗਾ, ਵੀ ਇਹਨੂੰ ਨਾ ਭੜਕਣ ਦਿੱਤਾ ਜਾਵੇ, ਇਹਨੂੰ ਨਾ ਭੜਕਣ ਦਿੱਤਾ ਜਾਵੇ ਤੇ ਜਿੱਥੇ ਜਿੱਥੇ ਵੀ ਬਾਬਾ ਸਾਹਿਬ ਅੰਬੇਡਕਰ ਜੀ ਦੇ ਬੁੱਤ ਲੱਗੇ ਆ, ਉਹਨਾਂ ਦੇ ਆਲੇ ਦੁਆਲੇ ਕੈਮਰਿਆਂ ਦੀ ਤੇ ਜਿਹੜੀ ਸਾਡੀ ਪੈਟਰੋਲੀਅਮ ਹੈ, ਉਹਦੀ ਪੁਲਿਸ ਪੈਟਰੋਲੀਅਮ ਦੀ ਗਸ਼ਤ ਉੱਥੇ ਲਵਾਈ ਜਾਵੇ ਤੇ ਸੁਰੱਖਿਆ ਜਿਹੜੀ ਹੈ ਉਹ ਯਕੀਨੀ ਬਣਾਈ ਜਾਵੇ ਤੇ ਜਿਹੜਾ ਐਸਸੀ, ਐਸਟੀ, ਓਬੀਸੀ ਸਮਾਜ ਹੈ, ਇਹਦੀਆਂ ਭਾਵਨਾਵਾਂ ਨੂੰ ਮਤਲਬ ਬਰਕਰਾਰ ਰੱਖਦੇ ਹੋਏ ਭਾਈਚਾਰੇ ਦਾ ਸਬੂਤ ਦਿੱਤਾ ਜਾਵੇ। ਜੈ ਭੀਮ, ਜੈ ਭਾਰਤ।
ਸੋ ਸਾਡੇ ਨਾਲ ਵੀਰ ਇਕਲੱਵਿਆ ਜੀ ਨੇਗੇ ਤੇ ਉਹ ਵੀ ਆਪਣੇ ਜਿਹੜੇ ਵਿਚਾਰ ਨੇ ਉਹ ਰੱਖਣਗੇ। ਕੋਈ ਨੀ, ਤੁਹਾਡੇ।
ਜੈ ਭੀਮ, ਜੈ ਭਾਰਤ। ਅੱਜ ਸਾਡੇ ਬਾਬਾ ਸਾਹਿਬ ਬਾਰੇ ਪੰਨੂ ਜਿਹੜਾ ਬਹੁਤ ਹੀ ਘਟੀਆ ਸ਼ਬਦਾਂ ਨਾਲ ਬੋਲ ਰਿਹਾ ਹੈ, ਅਸੀਂ ਉਹਦੀ ਨਿੰਦਾ ਕਰਦੇ ਹਾਂ। ਪੂਰਾ ਵਾਲਮੀਕੀ ਸਮਾਜ ਤੇ ਰਵੀ ਰਵਿਦਾਸ ਸਮਾਜ ਤੇ ਪੂਰੇ ਦੇਸ਼ ਵਾਸੀਆਂ ਨੂੰ ਅਸੀਂ ਇਹੀ ਗੱਲ ਕਹਿੰਦੇ ਹਾਂ ਕਿ ਜਿਹੜਾ ਆਹ ਪੰਨੂ ਹੈ, ਇਹਨੂੰ ਨੱਥ ਪਾਈ ਜਾਵੇ ਸਰਕਾਰ ਵੱਲੋਂ। ਜਿਹੜੀ ਆਹ ਬੀਜੇਪੀ ਸਰਕਾਰ ਹੈ, ਇਹਦੇ ਵਿੱਚ ਸਾਡੇ ਨਾਲ ਅੱਤਿਆਚਾਰ ਵੀ ਹੋ ਰਹੇ ਨੇ ਤੇ ਅਸੀਂ ਕਾਫੀ ਟਾਈਮ ਤੋਂ ਦੇਖ ਰਹੇ ਹਾਂ ਕਿ ਇਹ ਸਰਕਾਰਾਂ ਸਾਡੇ ਬਾਬਾ ਸਾਹਿਬ ਦੇ ਬੁੱਤ ਨੂੰ ਬੜੀ ਹੀ ਨਿੰਦਾ ਤੇ ਤੋੜਨ ਫੋੜਨ ਦਾ ਵੀ ਕੰਮ ਕਰਦੀਆਂ ਨੇ। ਤੇ ਅਸੀਂ ਬਾਰ-ਬਾਰ ਕਹਿੰਦੇ ਹਾਂ ਕਿ ਸਾਡੇ ਵਾਲਮੀਕੀ ਸਮਾਜ ਤੇ ਭਾਈ ਸਤਿਗੁਰੂ ਰਵਿਦਾਸ ਸਮਾਜ ਨੂੰ ਤੇ ਹੋਰ ਸਾਰੇ ਜਿੰਨੀ ਵੀ ਸਾਡੀ ਕੌਮਾਂ ਨੇ, ਹਜੇ ਅਸੀਂ ਚੁੱਪ ਹਾਂ ਕਿਉਂਕਿ ਅਸੀਂ ਸ਼ਾਂਤਮਈ ਢੰਗ ਨਾਲ ਅਸੀਂ ਪ੍ਰੋਗਰਾਮ ਕਰਨਾ ਚਾਹੁੰਦੇ ਹਾਂ ਕਿ ਆਉਣ ਵਾਲੀ ਸੋਮਵਾਰ ਨੂੰ ਅਸੀਂ ਪੂਰੇ ਜ਼ਿਲ੍ਹੇ ਦੇ ਵਿੱਚ, ਪੂਰੇ ਦੇਸ਼ ਦੇ ਵਿੱਚ ਇਹੀ ਪੰਨੂ ਦਾ ਪੁਤਲਾ ਸਾੜਾਂਗੇ। ਜੈ ਭੀਮ, ਜੈ ਭਾਰਤੀ।
ਸੋ ਸਾਡੇ ਨਾਲ ਸਾਡੇ ਬਹੁਤ ਸਤਿਕਾਰਯੋਗ ਵੀਰ ਜੀ ਸ੍ਰੀ ਰੋਸ਼ਨ ਲਾਲ ਜੀ ਨੇਗੇ, ਉਹ ਵੀ ਆਪਣੇ ਵਿਚਾਰ ਰੱਖਣਗੇ ਜੀ।
ਸਾਰੇ ਸਾਥੀਆਂ ਨੂੰ ਜੈ ਭੀਮ, ਜੈ ਭਾਰਤ। ਸਾਥੀਓ, ਬੇਨਤੀ ਹੈ ਵੀ ਇਹ ਜੋ ਇਹੋ ਜਿਹੇ ਘਿਨਾਉਣੇ ਕੁੱਤੇ ਬੰਦੇ ਨੇ, ਇਹੋ ਜਿਹੇ ਬੰਦਿਆਂ ਨੂੰ ਨੱਥ ਪਾਣੀ ਚਾਹੀਦੀ ਆ। ਸਰਕਾਰ ਨੂੰ ਵੀ ਬੇਨਤੀ ਕਰਦੇ ਆ ਵੀ ਇਹ ਕੁੱਤੇ ਨੂੰ ਹਲਕਣ ਤੋਂ ਪਹਿਲਾਂ ਪਹਿਲਾਂ ਨੱਥ ਪਾ ਲਓ, ਨਹੀਂ ਤਾਂ ਫਿਰ ਦਲਿਤ ਸਮਾਜ ਨੱਥ ਪਾਣਾ ਜਾਣਦਾ ਹੈ। ਗੁਰਬੰਤ ਸਿੰਘ ਪੰਨੂ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਗੁਰਬੰਤ ਸਿੰਘ ਪੰਨੂ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਸਾਰੇ ਸਾਥੀਆਂ ਨੂੰ ਅਪੀਲ ਹੈ ਵੀ ਜੋ ਸਾਥੀਆਂ ਨੇ ਕਾਲ ਦਿੱਤੀ ਆ ਸੱਤ ਅਪ੍ਰੈਲ ਨੂੰ, ਦਿਨ ਸੋਮਵਾਰ ਨੂੰ ਸਵੇਰੇ ਸੱਤ ਵਜੇ ਉਰੇ ਹੁੰਮ ਹੁਮਾ ਕੇ ਪਹੁੰਚਿਆ ਜਾਵੇ ਅਤੇ ਉਸ ਦਾ ਉਸ ਕੁੱਤੇ ਦੇ ਖਿਲਾਫ ਜੋ ਆਪਾਂ ਪ੍ਰਦਰਸ਼ਨ ਕਰਨਾ ਉਸ 'ਚ ਸ਼ਾਮਲ ਹੋਇਆ ਜਾਵੇ ਅਤੇ ਉਸ ਦਾ ਪੁਤਲਾ ਸਾੜਿਆ ਜਾਵੇ।
ਦਿਨ ਸੋਮਵਾਰ।
ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭਾਰਤੀ। ਫੇਰ ਸਾਰਿਆਂ ਨੂੰ ਬੇਨਤੀ ਕਰਦੇ ਹਾਂ, ਦਿਨ ਸੋਮਵਾਰ ਸੱਤ ਅਪ੍ਰੈਲ ਨੂੰ ਸਵੇਰੇ ਦਸ ਵਜੇ ਡਾਕਟਰ ਅੰਬੇਡਕਰ ਨਗਰ ਸੰਗਰੂਰ ਵਿਖੇ ਜ਼ਰੂਰ ਪਹੁੰਚੋ, ਤਾਂ ਜੋ ਕਿ ਇਹੋ ਜਿਹੇ ਕੁੱਤਿਆਂ ਦਾ ਜਿਹੜਾ ਮੂੰਹ ਆ ਬੰਦ ਕੀਤਾ ਜਾਵੇ, ਹੋਰ ਕੋਈ ਕੁੱਤਾ ਅੱਗੇ ਭੌਂਕਣ ਦੀ ਹਿੰਮਤ ਨਾ ਕਰੇ। ਜੈ ਭੀਮ, ਜੈ ਭਾਰਤੀ। ਇੱਕ ਫੋਟੋ ਕਰ ਦਿਓ ਜੀ।